ਅੰਮ੍ਰਿਤਾ ਪ੍ਰੀਤਮ ਲਿਖ ਕੇ ਗਏ ਨੇ ਕਿ ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਪਰ ਜੋ ਅੱਜ ਦੀ ਸਥਿਤੀ ਹੈ ਸ਼ਾਇਦ ਉਹ ਹੂਕ ਅੱਜ ਸਰਹੱਦਾਂ ਪਾਰ ਨਹੀਂ ਪਹੁੰਚਣੀ, ਉਸ ਕਬਰ ਤੱਕ ਨਹੀਂ ਪਹੁੰਚਣੀ। ਔਰ ਖਾਸ ਤੌਰ ਦੇ ਉੱਤੇ ਕੌਮਾਂ ਦੀ ਜੰਗ ਕਿਵੇਂ ਮੌਸੀਕੀ ਦੇ ਵਿੱਚ ਆ ਗਈ, ਕਿਵੇਂ ਵਖਰੇਵੇਂ ਕਲਾ ਦੇ ਵਿੱਚ ਉਤਰ ਆਏ, ਇਹਦੇ ਬਾਰੇ ਗੱਲ ਕਰਨੀ ਜ਼ਰੂਰੀ ਹੈ। Diljit Dosanjh ਦਾ ਕੰਟਰੋਵਰਸੀ ਅੱਜ ਡਿਸਕਸ ਕਰਾਂਗੇ। ਸਾਡੇ ਨਾਲ ਪਦਮ ਸ਼੍ਰੀ ਹੰਸਰਾਜ ਹੰਸ ਜੀ ਮੌਜੂਦ ਨੇ। ਹੰਸ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ, ਬੜੀ ਮਿਹਰਬਾਨੀ।
ਹੁਣੇ ਹੀ ਜੇ ਜੋ ਮੈਂ ਗੱਲ ਕਰਦਾ ਸੀ, ਜੋ ਲਿਖ ਕੇ ਗਏ ਅੰਮ੍ਰਿਤਾ ਜੀ, ਉਹ ਉਹ ਸ਼ਾਇਦ ਹੁਣ ਲੱਗਦਾ ਹੂਕ ਪਹੁੰਚਣੀ ਨਹੀਂ ਉੱਥੇ ਤੱਕ। ਜੋ ਜੋ ਕੌਮਾਂ ਦੀ ਜੰਗ ਛਿੜ ਗਈ ਹੈ, ਉਹ ਸ਼ਾਇਦ ਹੁਣ ਮੌਸੀਕੀ 'ਚ ਉਤਰ ਆਈ ਹੈ।
ਹਾਂਜੀ, ਜਦੋਂ ਵੀ ਅੰਮ੍ਰਿਤਾ ਪ੍ਰੀਤਮ ਜਿਉਂਦੀ ਹੋਏਗੀ ਜਾਂ ਉਸ ਸੋਚ ਦੇ ਲੋਕ ਜਿਉਂਦੇ ਹੋਣਗੇ, ਅੰਮ੍ਰਿਤਾ ਪ੍ਰੀਤਮ ਫਿਜ਼ੀਕਲੀ ਨਹੀਂ ਹੋਣਗੇ, ਮੈਟਾਫਿਜ਼ੀਕਲੀ ਉਹਨਾਂ ਉਹ ਮੌਜੂਦ ਨੇ, ਵਾਰਿਸ ਸ਼ਾਹ ਵੀ ਮੌਜੂਦ ਹੈ, ਈਵਨ ਪੀਰ ਪੈਗੰਬਰਾਂ ਦੀ ਵਾਈਫਸ ਵੀ ਮੌਜੂਦ ਆ। ਉਹ ਇਸ ਤਰ੍ਹਾਂ ਹੀ ਸੋਚਦੇ ਆ ਅਤੇ ਹੁਣ ਵੀ ਉਹ ਲੋਕ ਆ ਜਿਹੜੇ ਇਸ ਤਰ੍ਹਾਂ ਹੀ ਸੋਚਦੇ ਆ। ਫਿਰ ਉਹ ਆਪਣੇ ਪੀਰਾਂ ਫਕੀਰਾਂ ਨੂੰ ਆਵਾਜ਼ਾਂ ਮਾਰਦੇ, ਕਿਤੇ ਕਬਰਾਂ ਵਿੱਚੋਂ ਬੋਲ, ਇਹਨਾਂ ਨੂੰ ਅਕਲ ਦੇ, ਅਕਲ ਦੇ ਅੰਨ੍ਹਿਆਂ ਨੂੰ ਅਕਲ ਦੇ, ਜੀਣ ਦਿਓ ਲੋਕਾਂ ਨੂੰ, ਮੁਹੱਬਤ ਦਾ ਇਹਨਾਂ ਦੇ ਦਿਲ ਵਿੱਚ ਬੀਜ ਬੀਜ ਦਿਓ ਤਾਂ ਕਿ ਨਫ਼ਰਤ ਨਾ ਕਰ ਸਕਣ। ਜੇ ਨਫ਼ਰਤ ਆ ਤਾਂ ਫਿਰ ਪਹਿਲੀ ਗੱਲ ਆਰਟਿਸਟ ਨਹੀਂ, ਦੂਜੀ ਗੱਲ ਅਸੀਂ ਸੋ ਕਾਲਡ ਜਿਹੜੇ ਧਾਰਮਿਕਤਾ ਦਾ ਚੋਗਾ ਪਾਇਆ ਉਹ ਨਹੀਂ। ਅਤੇ ਬਾਕੀ ਜਿੱਥੇ ਜ਼ੁਲਮ ਹੁੰਦਾ ਹੈ, ਕੋਈ ਜ਼ਿਆਦਤੀ ਹੁੰਦੀ ਹੈ, ਉਦੋਂ ਵਤਨ ਪ੍ਰਸਤ ਹੋਣਾ ਜਾਂ ਜਿਸ ਮੁਲਕ 'ਚ ਰਹੀਏ ਉਹਦੀ ਖੈਰ ਮੰਗਣਾ, ਇਹ ਤਾਂ ਇਲਾਹੀ ਹੁਕਮ ਹੈ। ਜਦੋਂ ਜ਼ੁਲਮ ਦੀ ਇੰਤਹਾ ਹੁੰਦੀ, ਉਹ ਫਿਰ ਤਲਵਾਰ 'ਤੇ ਵੀ ਲਿਖਿਆ ਸਾਹਿਬਾਂ ਦੇ, ਚੂੰ ਕਾਰ ਅਜ਼ ਹਮਾ ਹੀਲ ਤੇ ਦਰ ਗੁਜ਼ਸ਼ਤ, ਬਾਜਾਂ ਵਾਲੇ ਬਾਪੂ ਦੀ ਤਲਵਾਰ 'ਤੇ ਲਿਖਿਆ ਸੀ। ਸੋ ਇਸ ਕਰਕੇ ਅਦਰਵਾਈਜ਼ ਬਵੰਜਾ ਕਵੀ ਸੁਣਨ ਵਾਲੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਲਿਖਣ ਵਾਲੇ, ਕਿਤੇ ਲੜਨ ਨੂੰ ਦਿਲ ਕਰਦਾ ਸੀ? ਮਜਬੂਰੀਆਂ ਨੇ। ਜਦੋਂ ਜ਼ੁਲਮ ਦੀ ਐਂਡ ਹੁੰਦਾ ਲੜਨਾ ਪੈ ਜਾਂਦਾ। ਅਤੇ ਜਦ ਜੰਗਾਂ ਖਤਮ ਹੋ ਗਈਆਂ, ਸਾਡੇ ਮਾਲਕਾਂ ਨੇ ਵੀ ਇੰਟਰੈਕਸ਼ਨ ਕੀਤੀ, ਸੰਵਾਦ ਕੀਤਾ, ਈਵਨ ਔਰੰਗਜ਼ੇਬ ਦੇ ਮੁੰਡੇ ਨੂੰ ਮਿਲਣ ਗਏ, ਉਹਦੀ ਮਦਦ ਵੀ ਕੀਤੀ। ਉਹ ਇਸ ਕਾਬਲ ਸੀਗੇ, ਉਹ ਡਿਜ਼ਰਵ ਕਰਦੇ ਸੀ, ਜਿਨ੍ਹਾਂ ਨੇ ਸਾਰਾ ਪਰਿਵਾਰ ਸ਼ਹੀਦ ਕਰਤਾ, ਬੱਚੇ ਵੀ ਸ਼ਹੀਦ ਕਰ, ਪਰ ਉਹਨਾਂ ਨੇ ਕਿਹਾ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ, ਇਹਨਾਂ ਨੂੰ ਉੱਲੂਆਂ ਨੂੰ ਕੀ ਕਰਦੇ, ਬਦਕਿਸਮਤ ਲੋਕ ਹੈ, ਨਾ ਇਹਨਾਂ ਨੂੰ ਦੀਨ ਦਾ ਪਤਾ, ਨਾ ਇਮਾਨ ਦਾ ਪਤਾ, ਨਾ ਇਨਸਾਨੀਅਤ ਦਾ ਪਤਾ। ਮੈਂ ਤਾਂ ਰੱਬ ਖੁਦ ਧਰਤੀ 'ਤੇ ਆਇਆ ਹਾਂ।
ਸਮਝਦੇ? ਇਸ ਕਰਕੇ ਸਾਨੂੰ ਚਾਹੀਦਾ ਆਪਣੇ ਰੂਹਾਨੀ ਰਹਿਬਰਾਂ ਨੂੰ ਫਾਲੋ ਕਰੀਏ। ਉਹਨਾਂ ਨੇ ਇੰਟਰੈਕਸ਼ਨ, ਵਾਦ ਸੰਵਾਦ ਕਦੀ ਬੰਦ ਨਹੀਂ ਸੀ ਕੀਤਾ।
ਜਿਸ ਜਿਸ ਕਲਾਕਾਰ ਨੇ ਲੱਖਾਂ ਲੋਕਾਂ ਸਾਹਮਣੇ ਤਿਰੰਗਾ ਆਪਣੇ ਹੱਥ 'ਚ ਫੜ ਕੇ ਇਹ ਕਬੂਲ ਕਰਾਤਾ ਕਿ ਮੈਂ ਨੈਸ਼ਨਲਿਸਟ ਹਾਂ, ਅੱਜ ਉਹਨੂੰ ਦੇਸ਼ ਧਰੋਹੀ ਕਿਹਾ ਜਾ ਰਿਹਾ, ਇਸ ਕਰਕੇ ਸਿਰਫ ਉਹਨੇ ਇੱਕ ਫਿਲਮ ਬਣਾਈ ਹੈ ਜਿਸ ਦੇ ਵਿੱਚ ਅਦਾਕਾਰਾ ਪਾਕਿਸਤਾਨ ਦੀ ਹੈ।
ਹਾਂਜੀ, ਜਦੋਂ Diljit ਜੀ ਨੇ ਫਿਲਮ ਸ਼ੁਰੂ ਕੀਤੀ ਹੋਏਗੀ, ਉਹਨੂੰ ਥੋੜ੍ਹੀ ਪਤਾ ਕਿ ਇੱਥੇ ਜੰਗ ਦੇ ਆਸਾਰ ਹੋ ਜਾਣਗੇ ਜਾਂ ਜੰਗ ਲੱਗ ਹੀ ਜਾਏਗੀ। ਅਗਰ ਪਤਾ ਹੁੰਦਾ ਤੇ ਉਹ ਕਦੀ ਸਾਈਨ ਨਾ ਕਰਦੇ। ਜਿੰਨੀ ਦੇਰ ਨਫ ਥੋੜ੍ਹੀ ਟੈਨਸ਼ਨ ਹੈ, ਜਦੋਂ ਆਪਾਂ ਗੁਆਂਢੀਆਂ ਨਾਲ ਲੜਦੇ ਹਾਂ ਉਦੋਂ ਆਪਾਂ ਹੁੱਕਾ ਪਾਣੀ ਬੰਦ ਕਰ ਦਿੰਦੇ ਸੀ, ਦਾਲ ਸਬਜ਼ੀਆਂ ਲੈਣੀਆਂ ਬੰਦ, ਬੱਚਿਆਂ ਨੂੰ ਬੁਲਾਉਣਾ ਬੰਦ ਕਰ ਦਿੰਦੇ ਸੀ। ਉਦੋਂ ਟੈਨਸ਼ਨ ਨਹੀਂ ਸੀ, ਉਦੋਂ ਸਾਰੇ ਇੱਧਰਲੇ ਆਰਟਿਸਟ ਉੱਧਰਲੇ ਮਿਲ ਕੇ ਕੰਮ ਕਰਦੇ ਸੀ। ਅਤੇ Diljit ਜੀ ਨੇ ਵੀ ਉਦੋਂ ਹੀ ਫਿਲਮ ਕੰਪਲੀਟ ਕੀਤੀ ਹੈ। ਅਤੇ ਇਸ ਕਰਕੇ ਉਹਨਾਂ ਨੂੰ ਪਿਆਰ ਕਰੋ। Diljit ਜੀ ਨੇ ਉਹ ਮੰਜ਼ਿਲਾਂ ਸਰ ਕੀਤੀਆਂ ਜਿਹਦੇ ਹਿੱਸ ਕਿਸੇ ਦੇ ਹਿੱਸੇ ਨਹੀਂ ਆਈਆਂ ਹਿਸਟਰੀ ਦੇ ਵਿੱਚ। ਮੈਂ ਬੜੇ ਕੌਨਫੀਡੈਂਸ ਨਾਲ ਇਹ ਗੱਲ ਕਰ ਰਿਹਾ। ਦੇਖ ਲਓ, ਮੇਰੀ ਉਮਰ ਹੁਣ ਵਾਹਵਾ ਹੋ ਗਈ ਹੈ ਅਤੇ ਮੈਂ ਪਹਿਲੀ ਵਾਰੀ ਏਟੀ ਥ੍ਰੀ 'ਚ ਗਿਆ ਸੀ ਟੋਰਾਂਟੋ। ਮੈਂ ਮਾਈਕਲ ਜੈਕਸਨ ਤੋਂ ਲੈ ਕੇ ਸਾਰੇ ਹੀ ਦੇਖੇ ਆ। ਗੋਰਿਆਂ ਨੇ ਤਾਂ ਇੱਦਾਂ ਕਰਾਊਡ ਕੀਤਾ ਹੋ ਗਿਆ, ਇਹਨੇ ਤਾਂ ਗੋਰਿਆਂ ਦਾ ਵੀ ਪੀਟ ਬੀਟ ਕਰਤਾ ਸਾਰਾ ਰਿਕਾਰਡ। ਅਤੇ ਇਹਨੂੰ ਪਿਆਰ ਕਰੋ, ਇਹ ਪੂਰੇ ਭਾਰਤ ਦਾ ਨਾਂ ਲੈ ਰਿਹਾ, ਭਾਰਤ ਦਾ ਫਖਰ ਆ।
ਅੱਛਾ ਹੰਸ ਜੀ, ਇਹ ਜੋ ਹੋਇਆ ਹੈ Diljit Dosanjh ਦੇ ਨਾਲ, ਇਹ ਮਹਿਜ਼ ਇਸ ਮੂਵੀ ਤੱਕ ਇਹਨੂੰ ਮੁਯੱਸਰ ਰੱਖੀਏ ਜਾਂ ਇਸ ਤੋਂ ਪਹਿਲਾਂ ਵੀ ਇੱਕ ਮੂਵੀ ਆਈ ਸੀ ਪੰਜਾਬ ਪਚਾਨਵੇਂ, ਉਦੋਂ ਵੀ ਉਹ ਮੂਵੀ ਰੋਕ ਦਿੱਤੀ ਗਈ ਸੀ, ਜਸਵੰਤ ਸਿੰਘ ਖਾਲੜਾ ਦੇ ਜੀਵਨ ਦੇ ਉੱਤੇ ਉਹ ਮੂਵੀ ਸੀਗੀ।
ਦੱਸੋ, ਉਹ 'ਚ ਕੋਈ ਪਾਕਿਸਤਾਨੀ ਸੀ ਆਰਟਿਸਟ? ਉਹ 'ਚ ਸੀਗਾ ਕੋਈ ਪਾਕਿਸਤਾਨੀ? ਤਾਂ ਫਿਰ ਉਹ ਤਾਂ ਫਿਰ ਸਰਾਸਰ ਜ਼ਿਆਦਤੀ ਹੈ। ਸੱਚ ਲੋਕਾਂ ਸਾਹਮਣੇ ਜਾਣਾ ਚਾਹੀਦਾ ਸੀ।
ਕਲਾਕਾਰਾਂ ਦਾ ਤਾਂ ਕੰਮ ਹੈ,
ਖਾਲੜਾ ਖਾਲੜਾ ਸਾਹਿਬ ਨਾਲ ਜੋ ਹੋਇਆ ਪਤਾ ਲੱਗਣਾ ਚਾਹੀਦਾ ਸੀ ਕਿ ਆਪਣਿਆਂ ਨੇ ਆਪਣਿਆਂ ਨੂੰ ਕਿੱਦਾਂ ਮਾਰਿਆ, ਕਿੰਨਾ ਜ਼ੁਲਮ ਕੀਤਾ।
ਪਰ ਅੱਜ ਕਲਾ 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 ਦੇ ਵਿੱਚ ਫਿਲਟਰੇਸ਼ਨ ਹੈਗੀ ਆ, ਇੱਕ ਇੱਕ ਉਹ ਗੇਟ ਹੈਗਾ ਕਿ ਜਿੱਥੋਂ ਫਿਲਟਰ ਹੋ ਕੇ ਜਾਊਗੀ ਕਲਾ ਵੀ।
ਹਾਂਜੀ, ਹੋਏਗੀ, ਲੇਕਿਨ ਜਿਹੜਾ ਡਿਪਲੋਮੈਟਿਕ ਹੈ, ਜਿਹਨੇ ਫਿਲਟਰ ਲਾਇਆ, ਉਹ ਕਲਾਕਾਰ ਨਹੀਂ ਹੋ ਸਕਦਾ, ਉਹ ਕਾਰੋਬਾਰੀ ਹੋ ਸਕਦਾ। ਕਾਰੋਬਾਰੀ ਅੱਜ ਕੱਲ੍ਹ ਪੈਸੇ ਪੂਸੇ ਬਣਾਈ ਜਾਂਦੇ ਨੇ ਹਰ ਫੀਲਡ ਵਿੱਚ। ਆਰਟਿਸਟ ਕਦੀ ਭੈੜਾ ਮੈਂ ਤਾਂ ਨਹੀਂ ਬੋਲਦਾ ਦੇਖਿਆ। ਜਿਹੜਾ ਆਰਟਿਸਟ ਆ, ਹੁਣ ਆਰਟਿਸਟ ਦਾ ਹੁਣ ਪਤਾ ਹੀ ਨਹੀਂ ਜੇ ਲੋਕਾਂ ਨੂੰ, ਜਿਹੜਾ ਟੀ ਵੀ 'ਤੇ ਆ ਗਿਆ, ਜਿਹਦੇ ਗਾਣੇ ਆ ਗਏ ਜਾਂ ਜਿਹੜਾ ਲਿਖਣ ਲੱਗ ਪਿਆ, ਇਹ ਜ਼ਰੂਰੀ ਨਹੀਂ। ਆਰਟਿਸਟ ਹੋਰ ਹੁੰਦਾ, ਆਰਟਿਸਟਿਕ ਹੋਰ ਹੁੰਦਾ, ਜੀਵ ਹੋਰ ਹੈ, ਬੁੱਧੀਜੀਵੀ ਹੋਰ ਹੈ, ਸੁੱਤਾ ਹੋਇਆ ਇਨਸਾਨ ਹੋਰ ਹੈ, ਜਾਗਿਆ ਹੋਇਆ ਬੁੱਧਾ ਹੈ। ਹੈਂ, ਸੱਚ ਲਈ ਸੂਲੀ 'ਤੇ ਚੜ੍ਹਨ ਵਾਲਾ ਈਸਾ ਹੈ, ਚਰਖੜੀਆਂ 'ਤੇ ਚੜ੍ਹਨ ਵਾਲੇ ਆਸ਼ਿਕ ਹੈ, ਦੇਗਾਂ ਚੁੱਭਣ ਵਾਲੇ ਆਸ਼ਿਕ ਹੈ।
ਮੈਂ ਮੈਂ ਇਸ ਗੱਲ 'ਚ ਨਾ
ਬਿਨਾਂ ਇਸ਼ਕ ਤੋਂ ਉਬਲ ਸਕਦਾ ਕੋਈ? ਟੀਕਾ ਭਰਦਾ ਡਾਕਟਰ ਤੇ ਬੜਬੜੀਆਂ ਦੇਹਾਂ ਕੰਬ ਜਾਂਦੀਆਂ। ਕਿੱਦਾਂ ਦੇ ਲੋਕ ਹੋਣਗੇ ਜਿਹੜੇ ਪੀੜ ਦਿੱਤੇ ਗਏ, ਜਿਨ੍ਹਾਂ ਦੀਆਂ ਖੋਪਰੀਆਂ ਲਹਾ ਲੱਥ ਗਈਆਂ। ਕਿਆ ਕੈਸੇ ਲੋਕ ਹੋਣਗੇ ਉਹ? ਬਹੁਤ ਯੰਗ ਉਮਰ ਵਿੱਚ ਕ੍ਰਾਈਸਟ ਨੂੰ ਸੂਲੀ ਤੇ ਟੰਗਿਆ। ਇਸ ਕਰਕੇ ਸੱਜਣ ਜੀ, ਇਹ ਦੁਨੀਆ ਜਦੋਂ ਦੀ ਬਣੀ ਹੈ ਨਾ, ਇਹਦੇ ਵਿੱਚ ਹੈਵਾਨ ਸ਼ੈਤਾਨ ਪਤਾ ਨਹੀਂ ਕਿੱਥੋਂ ਆ ਗਿਆ, ਉਹ ਹੀ ਆਪਣਾ ਕੰਮ ਉਹ ਹੈਵੀ ਹੋ ਰਿਹਾ।
ਅੱਛਾ, ਆਰਟਿਸਟ ਦੀ ਗੱਲ ਕਰੀਏ, ਤੁਸੀਂ ਆਰਟਿਸਟ ਜਿਵੇਂ ਦੱਸਦੇ ਸੀ, ਉਹਦੀ ਪਰਿਭਾਸ਼ਾ ਦੱਸਦੇ ਸੀ, ਆਰਟਿਸਟ ਉੱਧਰਲੇ ਵੀ ਹੈਗੇ ਆ ਜਿਨ੍ਹਾਂ ਨੇ ਬੜੇ ਤਿੱਖੇ ਸ਼ੇਰ ਦਾਗੇ ਆਪਣੇ ਅੰਦਾਜ਼ ਦੇ ਵਿੱਚ ਉਰੇ।
ਮੈਨੂੰ ਪਤਾ ਹੀ ਨਹੀਂ, ਆਰਟਿਸਟ ਤਾਂ ਕਦੀ ਨਹੀਂ ਬੋਲਦਾ ਭੈੜਾ। ਮੈਂ ਤਾਂ ਆਰਟਿਸਟ ਗੁਲਾਮ ਅਲੀ ਸਾਹਿਬ ਨੂੰ ਸਮਝਦਾ, ਪੰਜਾਬੀਆਂ 'ਚ ਸ਼ੌਕਤ ਅਲੀ ਸਾਹਿਬ ਨੂੰ ਸਮਝਦਾ, ਆਲਮ ਲੋਹਾਰ ਸਾਹਿਬ ਸੀ, ਉਹਨਾਂ ਦੇ ਪੁੱਤ ਵੀ ਨਹੀਂ ਬੋਲਦੇ ਭੈੜਾ। ਦੇਖਿਆ ਕਦੇ ਆਰਫ ਨੂੰ, ਸ਼ੌਕਤ ਅਲੀ ਸਾਹਿਬ ਨੂੰ, ਗੁਲਾਮ ਅਲੀ ਸਾਹਿਬ, ਨੁਸਰਤ? ਮੇਰੀ ਨਜ਼ਰ 'ਚ ਤਾਂ ਵੀ ਉਹ ਆਰਟਿਸਟ ਹੈ। ਮੇਰੀ ਨਜ਼ਰ 'ਚ ਹਰ, ਹੁਣ ਮੈਂ ਕੀ ਕਹਾਂ।
ਪਰ ਹੰਸ ਜੀ, ਆਰਟਿਸਟ ਲਈ ਨੈਸ਼ਨਲਿਜ਼ਮ ਕੀ ਹੋਣਾ ਚਾਹੀਦਾ ਫਿਰ, ਇਹ ਵੀ ਇੱਕ ਵਾਰੀ ਦੱਸਣਾ ਜ਼ਰੂਰੀ ਹੈ।
ਨੈਸ਼ਨਲਿਜ਼ਮ ਇਹ ਹੋਣਾ ਚਾਹੀਦਾ ਕਿ ਉਹ ਦੇਸ਼ ਨਾਲ, ਆਪਣੀ ਧਰਤੀ ਨਾਲ ਪਿਆਰ ਜ਼ਰੂਰ ਕਰੇ, ਲੇਕਿਨ ਗੀਤਾਂ ਵਿੱਚ, ਸ਼ਾਇਰੀ ਵਿੱਚ, ਕੰਟੈਂਟ ਵਿੱਚ ਸਿਰਫ ਮੁਹੱਬਤ ਦੀ ਗੱਲ ਕਰੇ। ਜੰਗ ਦੇ ਦੌਰਾਨ ਵੀ ਮਤਲਬ ਭਾਈ ਕਨ੍ਹਈਆ ਜਿਹਨੂੰ ਜਾਣਦੇ ਆਪਾਂ ਸਾਰੇ, ਤੂੰ ਉਦੋਂ ਜੰਗ ਹੀ ਲੱਗੀ ਸੀ।
ਜੀ ਜੀ ਜੀ।
ਉਹ ਯਾਰ ਸਾਰਿਆਂ ਨੂੰ ਛੱਡ ਕੇ ਕਨ੍ਹਈਏ ਨੂੰ ਮੰਨੋ ਤੁਸੀਂ। ਭਾਈ ਕਨ੍ਹਈਏ ਨੂੰ ਜਿੱਦਣ ਮੰਨਣ ਲੱਗ ਪਏ, ਉਦਣ ਗੁਰਮੁਖ ਹੋ ਜਾਵਾਂਗੇ। ਉਹ ਤੋਂ ਪਹਿਲਾਂ ਮਨਮੁਖ ਹੀ ਆ ਸਾਰੇ। ਲਿਖਾ ਲਓ ਮੇਰੇ ਤੋਂ, ਸਮਾਂ ਤਾਂ ਸਖਤ ਚੱਲ ਰਿਹਾ, ਕਿਤੇ ਮੈਨੂੰ ਨਾ ਕੋਈ ਘੇਰ ਲਵੇ, ਲੇਕਿਨ ਭਾਈ ਕਨ੍ਹਈਏ ਨੂੰ ਮੰਨਿਆ ਕਰੋ। ਬਾਜਾਂ ਵਾਲੇ ਬਾਪੂ ਨੇ ਉਹਨੂੰ ਪਿਆਰ ਕੀਤਾ ਯਾਰ। ਜਦੋਂ ਉਹਨਾਂ ਦੀ ਸ਼ਿਕਾਇਤ ਹੋਈ ਹੈ, ਉਹ ਕਹ ਮੈਨੂੰ ਦੀਦਾ ਹੀ ਨਹੀਂ ਦੁਸ਼ਮਣ ਕੋਈ ਸਰਕਾਰ, ਮੈਨੂੰ ਤਾਂ ਤੜਫਦੇ ਦਿਸਦੇ ਆ, ਆ ਜ਼ਖਮ ਦਿਸਦੇ ਆ ਸਰਕਾਰ, ਪਿਆਸੇ ਦਿਸਦੇ ਆ। ਪਿਆਸੇ ਨੂੰ ਮੈਂ ਪਾਣੀ ਪਿਲਾ ਦਿੰਦਾ, ਜ਼ਖਮੀ ਦੇ ਮੈਂ ਮਲ੍ਹਮ ਲਾ ਦਿੰਦਾ। ਜਾਂ ਤਾਂ ਮੈਨੂੰ ਅੱਖ ਉਹ ਦੇ ਦੇ ਜਿੱਥੇ ਮੈਂ ਇਹ ਦੇਖਾਂ ਕਿ ਆ ਮੇਰੇ ਆ, ਉਹ ਪਰਾਏ ਆ। ਮੈਨੂੰ ਅੱਖ ਹੀ ਨਹੀਂ ਤੂੰ ਦਿੱਤੀ, ਮੈਨੂੰ ਦਿਲ ਹੀ ਨਹੀਂ ਦਿੱਤਾ, ਮੈਨੂੰ ਸੋਚ ਹੀ ਨਹੀਂ ਮਾਲਕਾ ਮੇਰਿਆ ਦਿੱਤੀ, ਤੇ ਸੀਨੇ ਨਾਲ ਲਾਇਆ ਨਾ ਅਗਲੇ ਨੇ। ਇਸ ਕਰਕੇ ਸੱਜਣ ਜੀ, ਸਾਨੂੰ ਵੀ ਚਾਹੀਦਾ ਕਿ ਇੰਨੇ ਵੱਡੇ ਵੱਡੇ ਲੋਕ ਸਮਝਾਉਣ ਆਏ ਆ, ਸਮਝਦਾ ਈਗੋ ਇੰਨੀ ਆ। ਮੈਂ ਦੇਖਦਾ ਰਹਿੰਦਾ ਸੋਸ਼ਲ ਮੀਡੀਆ ਤੇ, ਗਾਲੋ ਬਾਲੀ ਹੋਏ ਹੁੰਦੇ ਲੋਕ, ਛੋਟੀ ਜਿਹੀ ਗੱਲ ਨੂੰ ਫੜ ਲੈਂਦੇ ਆ। ਪਿਆਰ ਕਰੋ, ਮੁਹੱਬਤ ਕਰੋ।
ਅੱਛਾ, ਅੰਤ ਵਿੱਚ ਹੰਸ ਜੀ, ਮੇਰਾ ਇੱਕ ਰਸਮੀ ਸਵਾਲ ਹੈ। ਹੁਣ ਅੱਗੇ ਵੀ ਇੱਕ ਮੂਵੀ ਆਉਣ ਵਾਲੀ ਹੈ ਔਰ ਉਸੇ ਮੂਵੀ ਨੂੰ ਲੈ ਕੇ, ਉਹ 'ਚ ਵੀ ਪਾਕਿਸਤਾਨੀ ਐਕਟਰਸ ਨੇ, ਉਹਨੂੰ ਉਸ ਕਿਸ ਨਜ਼ਰੀਏ ਨਾਲ ਦੇਖਣਾ ਚਾਹੀਦਾ?
ਹੁਣ ਪਹਿਲਾਂ ਆਹ ਨਿਬੇੜ ਲਓ, ਅੱਗੇ ਦੀ ਬਾਅਦ ਚ ਫੇਰ ਕਰ ਲਾਂਗੇ।
ਤੁਸੀਂ ਕਿੱਦਾਂ? ਨਹੀਂ ਤਾਂ ਉਦੋਂ ਵੀ ਗੱਲ ਉੱਠ ਜਾਣੀ ਫਿਰ।
ਨਹੀਂ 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 ਨਹੀਂ, ਉਹ ਰਹਿਣ ਦਿਓ ਯਾਰ। ਇਹ ਤੇ ਫਿਰ ਇਹ ਗੱਲ ਹੈ, ਕਹਿੰਦਾ ਦੇਖਦਾ ਕਿੱਦਾਂ ਓਏ? ਕਹਿੰਦਾ ਅਜੇ ਤਾਂ ਮੈਂ ਦੇਖਿਆ ਹੀ ਨਹੀਂ। ਕਹਿੰਦਾ ਫਿਰ ਦੇਖ ਲਾ।
ਦੇਖ ਲਾਂਗੇ। ਉਹ ਪਹਿਲਾਂ ਆਹ ਤਾਂ ਨਿਬੇੜ ਲਈਏ ਇੱਕ ਕਜ਼ੀਆ। ਉਹ ਇਹਨੂੰ Diljit ਜੀ ਨੂੰ ਪਿਆਰ ਕਰੋ, ਬਸ ਮੈਂ ਇਹ ਕਹਿਣਾ ਚਾਹੁੰਦਾ। ਉਹ ਪੰਜਾਬੀਆਂ ਦਾ ਕੱਲਾ ਨੀਗਾ, ਤੁਹਾਨੂੰ ਦੱਸਾਂ, ਭਾਰਤ ਦਾ ਤਿਰੰਗਾ ਲੈ ਕੇ ਸਾਰੀ ਦੁਨੀਆ 'ਚ ਘੁੰਮਦਾ ਫਿਰਦਾ ਮੁੰਡਾ। ਉਹਦੇ ਅਸ਼ਕੇ ਉਹਦੇ ਮਾਂ ਪਿਓ ਦੇ ਬਾਰੇ ਜਾਈਏ ਕਿ ਇਸ ਵੇਲੇ ਦਾ ਉਹਦਾ ਵਕਤ ਹੋਏਗਾ। ਮੈਂ ਤਾਂ ਕਹਿੰਦਾ ਜਲਿਆਂ ਵਾਲੇ ਬਾਗ ਬਾਗ ਦੇ ਜਿੱਦਾਂ ਬਦਲੇ ਲੈਂਦਾ, ਇੱਦਾਂ ਉਹਨੇ ਗੋਰਿਆਂ ਤੋਂ ਸ਼ੋਅ ਖੋਹ ਲਿਆ।
ਬਿਲਕੁਲ, ਇਸ ਚੀਜ਼ ਨੂੰ ਲੈ ਕੇ ਆਉਂਦਾ ਸਮਾਂ ਕਿਵੇਂ ਦਾ ਆਉਂਦਾ, ਉੱਤੇ ਨਜ਼ਰ ਬਣੀ ਰਹੇਗੀ। ਬਣੇ ਰਹੋ Oneindia Punjabi ਤੇ।